ਕਣਕਾਂ ਬਿਨਾਂ ਦਵਾਈਆਂ ਤੋਂ ਆ ਇੱਥੇ?
ਹਾਂਜੀ, ਬਗੈਰ ਦਵਾਈਆਂ ਤੋਂ ਕਣਕ, ਕੋਈ ਇੱਦਾਂ ਦੀ ਯੂਰੀਆ ਜਾਰੀ ਦੇਸੀ ਢੇਰ ਨਾਲ ਤਿਆਰ ਕੀਤੀ ਹੈ।
ਦੇਖ ਲਓ।
ਦੋ ਕਾਰਨ ਹੈ ਇਹਦੇ।
ਹਾਂਜੀ,
ਆਹ ਦੇਖੋ ਭਾਜੀ, ਆਹ ਫਲੀਆਂ ਲੱਗੀਆਂ ਹੋਈਆਂ।
ਕੀ ਬਣਦਾ ਇਹਦਾ?
ਇਹਦਾ ਰਾਇਤਾ ਬਣਦਾ, ਸਬਜ਼ੀ ਬਣਦੀ ਹੈ ਜੀ।
ਰਾਇਤਾ ਫੁੱਲਾਂ ਦਾ?
ਹਾਂਜੀ, ਜਾਂ ਬਾਇਲ ਕਰਕੇ ਸਬਜ਼ੀ ਵੀ ਬਾਇਲ।
ਭਾਈ ਜੀ, ਕਿੱਦਾਂ ਦਾ ਲੱਗ ਰਿਹਾ ਇਹ? ਲੱਗ ਗਿਆ ਨਾ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਆ।
100 ਬਿਮਾਰੀਆਂ ਦਾ ਇਲਾਜ ਆ, 100
ਟਾਈਫਾਇਡ ਹੋਵੇ, ਟਾਈਫਾਇਡ
ਬਲੌਗ ਦਾ ਨਾਮ ਆ
ਬਿਮਾਰੀਆਂ ਦਾ।
ਹੋਵੇ, ਟਾਈਫਾਇਡ ਨੂੰ
ਹੈ
ਅੰਮ੍ਰਿਤਾ ਕਹਿੰਦੇ ਉਹਨੂੰ, ਅੰਮ੍ਰਿਤ।
ਕੰਟਰੋਲ ਕਰ ਦਿੰਦੀ ਹੈ।
ਪਿੱਪਲ ਵੀ 150 ਬਿਮਾਰੀ ਦਾ ਇਲਾਜ ਹੋਊਗਾ।
ਅੰਮ੍ਰਿਤ, ਹਾਂ ਜੀ ਜੀ ਜੀ, ਬਿਲਕੁਲ।
ਜੇ ਸਾਨੂੰ ਡੀਪੂ ਦਾ ਨਾ ਰਾਸ਼ਨ ਮਿਲੇ ਤਾਂ ਇੱਥੇ ਭੁੱਖੇ ਮਰਨੇ ਵਾਲਾ ਹਾਲ ਹੈ ਜੀ।
ਹਾਂ, ਤੇ ਬਹੁਤ ਵਧੀਆ ਤੁਸੀਂ ਮੈਨੂੰ ਯਾਦ ਕੀਤਾ ਤੇ ਲੱਕੀਲੀ ਮੈਂ ਵੀ ਇੱਥੇ ਹੀ ਸੀਗਾ ਘੁੰਮਦਾ ਫਿਰਦਾ। ਦੇਖੋ ਤਾਂ ਆਹ ਸੰਤਰੀ ਜਿਹੇ ਫੁੱਲ ਕਦੀ ਦੇਖੇ ਹੀ ਨਹੀਂ ਹੋਣੇ ਤੁਸੀਂ, ਆਹ ਦੂਜੇ ਤਾਂ ਦੇਖੇ ਆ ਪਿੰਕ ਪਿੰਕ। ਲਓ ਜੀ, ਵਾਹ, ਸਵਰਾਜ 735, I think 735 ਆ। ਦੇਖੋ ਕਦੋਂ ਦਾ ਖੜਾ ਇੱਥੇ, ਲੱਗਦਾ ਨਾ ਕਿਹੜੇ ਦੁਨੀਆ 'ਚ ਪਹੁੰਚ ਗਏ ਆ। ਮੈਂ ਮੈਗਰੋਵਾਲ ਦੇ ਇਲਾਕੇ 'ਚ ਘੁੰਮ ਰਿਹਾ ਆ, ਮੈਗਰੋਵਾਲ ਆ, ਮਲੋਟ ਆ, ਕੰਢੀ ਦੇ ਇਲਾਕੇ ਮੈਂ ਐਕਸਪਲੋਰ ਕਰ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਤੇ ਆ ਤੁਸੀਂ ਰਸਤੇ ਦਾ ਆਨੰਦ ਲਓ। ਵਾਹ ਜੀ ਵਾਹ, ਦੇਖੋ ਕਿੰਨਾ ਸੋਹਣਾ ਏਰੀਆ ਲੱਗਦਾ ਪਿਆ ਹੈ।
ਕੀ ਹਾਲ ਹੈ ਜੀ?
ਆਲ ਵੈਲ ਜੀ, ਆਲ ਵੈਲ, ਤੁਸੀਂ ਸੁਣਾਓ?
ਕੈਮਰਾ ਇੱਥੇ ਲਾ ਦਿੰਦੇ ਹੈ।
ਕੈਮਰਾ ਲਾਦਾ ਭਾਈ, ਰੱਖ ਦਿਓ ਗੇਅਰ ਹੈ।
ਉਹ ਫਿਰ ਮੈਂ ਕਿਹਾ ਇਕੱਲੇ ਬੰਦੇ ਦਾ ਇਹੀ ਹਿੱਸਾ ਜੀ ਭਾਜੀ।
ਨਹੀਂ, ਜਿੱਦਾਂ ਸਿੰਘ ਸਜੇ ਹੁੰਦੇ ਆ ਆਪਣੇ ਜਿਹੜੇ ਹੁੰਦੇ ਆ ਨਿਹੰਗ, ਸਾਰਾ ਕੁਝ ਕੋਲ ਹੁੰਦਾ ਉਦਾਂ ਹੀ
ਹੋਰ ਸੁਣਾਓ? ਹੋਰ ਕਿੱਦਾਂ?
ਤਿਆਰ ਬਰ ਤਿਆਰ ਕਹਿਣਾ।
ਤਿਆਰ ਬਰ ਤਿਆਰ।
ਇਹ ਭਾਜੀ ਹੁਸ਼ਿਆਰਪੁਰ ਤੋਂ ਆ ਤੇ ਭਾਜੀ ਹੁਣੀ ਹੈਗੇ ਲੁਧਿਆਣੇ ਤੋਂ। ਤੇ ਬਹੁਤ ਵਧੀਆ ਤੁਸੀਂ ਮੈਨੂੰ ਯਾਦ ਕੀਤਾ ਤੇ ਲੱਕੀਲੀ ਮੈਂ ਵੀ ਇੱਥੇ ਹੀ ਸੀਗਾ ਘੁੰਮਦਾ ਫਿਰਦਾ। ਤੇ ਚਲੋ ਹੋਰ ਕੀ ਸੇਵਾ ਕਰੀਏ ਤੁਹਾਡੀ?
ਬਸ ਜੀ ਬਸ।
ਬਸ ਹੋਰ ਤਾਂ ਕੀ ਹੈ,
ਆਜੋ ਲੈ ਚੱਲੀਏ ਪਿੰਡ ਜਾਜਾ।
ਚਲੋ ਚੱਲਦੇ ਆਂ। ਜਾਜਾ ਤਾਂ ਇੱਥੋਂ ਬਥੇਰਾ ਦੂਰ ਆ।
ਚਲੋ ਇਦਾਂ ਕਰਦੇ ਆ ਆਪਾਂ ਵੀ ਇਦਾਂ ਘੁੰਮਦੇ ਫਿਰਦੇ ਆ, ਤੁਹਾਨੂੰ ਨੇਚਰ ਦੀਆਂ ਵਧੀਆ ਵਧੀਆ ਜਗ੍ਹਾ ਦਿਖਾਉਂਦੇ ਆ ਇੱਥੇ। ਮੈਂ ਉਦਾਂ ਕਿਸੇ ਨੂੰ ਬਿਠਾਉਣਾ ਨਹੀਂ ਹੁੰਦਾ ਜੇ ਮੈਂ ਇਕੱਲਾ ਹੋਵਾਂ, ਇਕੱਲਾ ਹੋਵਾਂ ਜੇ ਮੈਂ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਇਹ ਭਾਜੀ ਹੁਣੀ ਨਾਲ ਸੀ, ਮੈਂ ਤਾਂ ਬਿਠਾ ਲਿਆ।
ਸਾਡੇ ਏਰੀਏ 'ਚ ਤੁਹਾਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ, ਕੋਈ ਵੀ ਇੱਦਾਂ ਦੇ ਨਹੀਂ ਬੰਦਾ ਜਿਹੜਾ ਕੋਈ ਕਿਸੇ ਨਾਲ ਕੋਈ ਹਰਕਤ ਕਰੂਗਾ।
ਫੇਰ ਠੀਕ ਆ। ਨਹੀਂ
ਫਸੇ ਬੰਦੇ ਨੂੰ ਕੋਈ ਬਾਹਰਲਾ ਬੰਦਾ ਆ ਜਾਊ, ਉਹਦੀ ਮਦਦ ਕਰਨੇ ਨੂੰ ਤਿਆਰ ਹੋਊਗਾ। ਕੋਈ ਇੱਦਾਂ ਦੀ ਲੁੱਟ ਖੋਹ ਦਾ ਹੈ ਨਹੀਂ ਕੋਈ ਵੀ ਇੱਦਾਂ ਦਾ।
ਨਹੀਂ ਨਹੀਂ, ਬਹੁਤ ਸੋਹਣੀ ਗੱਲ ਤੁਹਾਡੀ।
ਹਾਂਜੀ,
ਇਹ ਇੱਕ ਮਨ ਨੂੰ ਬੜੀ ਤਸੱਲੀ ਮਿਲਦੀ, ਚੰਗਾ ਲੱਗਦਾ।
ਆ ਜਾਓ। ਕਿਹੜੀ ਆ ਫਲਾਈ?
ਬੁੱਢਿਆ ਹੁਣ ਉਹ ਹੈ ਜੀ ਫਲਾਈ।
ਆ ਜਿਹੜੀ ਆ ਹਰੀ ਹਰੀ ਆ, ਆ ਬਹੁਤ ਹਰੀ ਹੋਈ ਇਹ ਤਾਂ, ਹੈ ਨਾ?
ਹਰੀ ਹਰੀ, ਹਾਂਜੀ। ਹਾਂਜੀ ਹਾਂਜੀ।
ਆ ਹੁਣੇ ਪੁਗਾਰੇ ਹੋਏ ਆ ਨਿਕਲੇ ਨੂੰ, ਹੈ ਨਾ?
ਕਾਫੀ। ਹੂੰ ਹੂੰ
ਹਾਂਜੀ ਹਾਂਜੀ।
ਆਹ ਦੇਖੋ, ਵਾਹ ਭਾਜੀ, ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ।
ਇਹ ਦਾਤਣ ਵਾਸਤੇ ਸੀ ਇਹ? ਉਹ
ਹਾਂਜੀ, ਦਾਤਣ ਵਾਸਤੇ, ਦੰਦਾਂ ਵਾਸਤੇ ਬਹੁਤ ਸਹੀ ਹੈ ਜੀ।
ਬਹੁਤ ਵਧੀਆ ਇਹ, ਸਹੀ ਗੱਲ ਆ। ਆ ਵਿਊ ਦੇਖ ਕੇ ਤਾਂ ਮੈਂ ਪਿਛਲੀ ਵਾਰੀ, ਮਤਲਬ ਮੈਨੂੰ ਪੁੱਛੋ ਵੀ ਮੈਂ ਇੱਥੇ ਨਾ, ਮੇਰਾ ਦਿਲ ਕਰਦਾ ਸੀ ਰੁਕਾਂ ਉਦਾਂ, ਪਰ ਹੁਣ ਤੁਸੀਂ ਨਾਲ ਹੈਗੇ ਆ ਤਾਂ।
ਪਿੱਛੇ ਲੋਕਾਂ ਨੇ ਬਾਹਰਲੇ ਨੇ ਕਾਫੀ ਜ਼ਮੀਨਾਂ ਲਈਆਂ।
ਅੱਛਾ, ਇੱਥੇ
ਹਾਂਜੀ ਹਾਂਜੀ।
ਇੱਥੇ ਲੈ ਲਈਆਂ ਜ਼ਮੀਨਾਂ, ਵਿਕਦੀਆਂ ਇੱਥੇ?
ਹਾਂਜੀ।
ਕੀ ਰੇਟ ਆ ਇੱਥੇ ਜ਼ਮੀਨਾਂ ਦਾ?
ਪਿੱਛੇ ਜਿੱਦਾਂ ਜੀ ਪਲੇਨ ਹੈ, ਉਹਦਾ 2.5-3 ਲੱਖ ਰੁਪਏ ਕਿੱਲੇ ਦੇ ਬਾਵਜੂਦ ਹੋਣਾ। ਜਿੱਦਾਂ ਪਹਾੜੀ ਆ, ਉਹਦਾ ਥੋੜਾ ਸਸਤਾ ਹੋਣਾ, ਉਹਦਾ ਲੱਖ 1.5 ਲੱਖ, 2 ਲੱਖ।
ਇੱਥੇ ਆ ਜਾ, ਜਗ੍ਹਾ ਲੈਣੀ ਹੋਵੇ ਤੁਹਾਨੂੰ 1.5 ਲੱਖ, ਲੱਖ ਤੇ ਮਿਲ ਜਾਊਗਾ ਕਿੱਲਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਥੋੜਾ ਜਿੱਦਾਂ ਹਟਮਾ ਥੋੜਾ ਜਾਣੇ ਪੈਣਾ ਤੁਹਾਨੂੰ, ਰੋਡ ਕਿਨਾਰੇ ਥੋੜੀ ਮਹਿੰਗੀ ਹੈ ਜੀ।
ਥੋੜਾ ਅੰਡਰ ਅੱਗੇ ਕਹਿ ਰਹੇ ਨਾ ਅੰਦਰ ਨੂੰ।
ਰੋਡ ਕਿਨਾਰੇ ਕੀ ਰੇਟ ਆ, ਜਿਹੋ ਜੀ ਆ ਪੱਕੀ ਰੋਡ ਹੋਵੇ
ਹਾਂਜੀ। ਰੋਡ ਕਿਨਾਰੇ ਦਾ ਕੋਈ 3 ਲੱਖ, ਕੋਈ 4 ਲੱਖ ਜਿੱਦਾਂ।
ਪੱਧਰੀ?
ਹਾਂਜੀ, ਪੱਧਰੀ ਵੀ ਜਿੱਦਾਂ ਪਹਾੜੀ ਪੂੜੀ ਵਿੱਚ ਦਰਖਤ ਵੀ ਇੰਨੇ ਮਿਲ ਜਾਂਦੇ ਆ ਨਾ, ਕਾਫੀ ਦਰਖਤ ਮਿਲ ਜਾਂਦੇ ਆ।
ਫੇਰ ਵੀ ਯਾਰ। ਹੂੰ ਹੂੰ ਸਮਝ ਗਿਆ ਮੈਂ ਤੁਹਾਡੀ ਗੱਲ।
ਹਾਂਜੀ।
ਹਾਂ, ਤੇ ਤੁਹਾਡੇ ਪਿੰਡ ਕਿੱਦਾਂ ਆ ਰੇਟ ਕੋਟ ਦੇ ਵਿੱਚ, ਲੋਅਰ ਕੋਟ ਦੇ ਵਿੱਚ?
ਕੋਰਟ ਦੇ ਵਿੱਚ ਤੇ ਦਾ ਘੱਟੋ ਘੱਟ ਵਿੱਚ 3, 3.5, 4 ਲੱਖ ਰੁਪਏ ਦੇ ਆਸ-ਪਾਸ ਹੋਣਾ ਜੀ ਰੇਟ।
ਅੱਛਾ ਅੱਛਾ, ਠੀਕ ਆ, ਠੀਕ ਆ। ਆਓ ਚਲੋ, ਇਹ ਵਾਧੇ ਘਟਦੇ ਰਹਿੰਦੇ ਆ ਜਗ੍ਹਾ ਦੇ ਹਿਸਾਬ ਨਾਲ।
ਹਾਂਜੀ, ਰੇਟ ਵੱਧਦੇ ਘਟਦੇ ਰਹਿੰਦੇ। ਜਿੱਦਾਂ ਜ਼ਮੀਨਾਂ 'ਚ ਦਰਖਤ ਬਹੁਤ ਹੈ ਜਾਂ ਚੀਲ ਵਗੈਰਾ, ਇਹਨਾਂ ਦੀ ਆਮਦਨ ਹੋ ਜਾਂਦੀ ਹੈ, ਜਿੱਦਾਂ ਬਾਂਸ ਹੈ ਜਾਂ ਹੋਰ ਹੈ ਕੋਈ
ਹਾਂਜੀ ਹਾਂਜੀ।
ਚੀਲ ਕਿਸ ਲਈ ਯੂਜ਼ ਆਉਂਦਾ ਆ?
ਬਾਂਸੂ। ਹਾਂਜੀ।
ਕਿਸ ਲਈ ਯੂਜ਼ ਕਰਦੇ?
ਇਹ ਬਰੋਜੇ ਦੇ ਵਾਸਤੇ ਯੂਜ, ਬਰੋਜਾ ਨਹੀਂ ਨਿਕਲਦਾ।
ਕਿਹਦੇ ਕੀ ਛੱਡ
ਇਹ 10,000 ਰੁਪਏ ਕੁਇੰਟਲ ਜਿਹੜਾ ਬਰੋਜਾ ਕੱਢ ਕੇ ਜਾਣਾ।
10,000 ਰੁਪਇਆ ਕੁਇੰਟਲ।
ਹਾਂਜੀ, ਪਿੱਛੇ ਰੇਟ ਰਿਹਾ 10,000 ਰੁਪਏ।
ਇਹਨੂੰ ਕੱਟ ਮਾਰਦੇ ਆ ਨਾ ਥੱਲੇ ਉਹ।
ਹਾਂਜੀ, ਕੱਟ ਮਾਰਦੇ ਜਦੋਂ ਉਹ ਮਾਰਿਆ।
ਤੇ ਗੂੰਦ ਭਰ ਜਾਂਦੀ ਹੈ।
ਆਹ ਦੇਖੋ ਨਾ ਭਾਜੀ, ਇੱਧਰ ਆਓ, ਥੱਲੇ ਦਿਖਾਵਾਂ,
ਹਾਂਜੀ ਹਾਂਜੀ।
ਹਾਂ ਹਾਂ, ਦੇਖ ਕੇ ਆਨੇ ਆ।
ਇੱਧਰ ਆਓ, ਆਓ ਦੇਖ ਕੇ ਆਈਏ,
ਫਲਾਈ ਵੀ ਦੇਖ ਕੇ ਆਈਏ।
ਫਲਾਈ ਦੇਖ ਲਾਂਗੇ। ਆਹ ਦੇਖੋ ਤਾਂ ਕੱਟ ਮਾਰ ਮਾਰ ਕੇ ਤੇ ਨਾਲ ਕੀਪਾਂ ਲਾਉਂਦੇ ਆ ਨਾ ਐਦਾਂ, ਉਹ ਡੱਬਾ ਲਾ ਦਿੰਦੇ ਨਾਲ ਭਰਨ ਨੂੰ,
ਹਾਂਜੀ ਹਾਂਜੀ ਹਾਂਜੀ। ਹਾਂਜੀ, ਲੱਗੇ ਹੋਣੇ ਆ ਇਹਨਾਂ ਨੂੰ ਜੀ।
ਆ ਲੰਬੇ ਆ ਪੀਪਿਆਂ ਦੇ ਨਿਸ਼ਾਨ ਬਣੇ ਥੱਲੇ।
ਹਾਂਜੀ, ਨਹੀਂ, ਇਹ ਗਲਾਸੀ ਲਾਉਂਦੇ ਆ ਇਹਦੇ ਥੱਲੇ।
ਗਲਾਸੀ ਲਾਉਂਦੇ ਆ ਉਹ। ਆਹ ਤੇ
ਹਾਂਜੀ
ਆ ਸ਼ਾਇਦ ਲਾਈ ਵੀ ਹੋਵੇ ਕੋਈ, ਹੈ ਨਾ ਭਾਜੀ?
ਹਾਂਜੀ। ਫਿਲਹਾਲ ਤਾਂ ਇਹਨਾਂ ਦਾ ਹੈ ਨਹੀਂ ਕੋਈ ਵੀ ਲੱਗੀ ਵੀ।
ਆਹ ਦੇ, ਇਹ ਸਾਰਾ ਬਰੋਜ਼ਾ ਕਹਿੰਦੇ ਆ ਨਾ, ਬਰੋਜ਼ਾ ਦੇਖ ਲਓ।
ਹਾਂਜੀ, ਬਰੋਜਾ। ਤੇ ਆਪਣੇ ਆਪ ਹੀ ਆ ਦੇਖੋ, ਇੱਦਾਂ ਬਰੋਜਾ ਨਿਕਲਦਾ।
ਜਿਵੇਂ ਉਹ ਨਿਕਲਦੀ ਰਬੜ।
ਆ ਇਦਾਂ ਚੋਂਦਾ ਰਹਿੰਦਾ। ਆਹ ਦੇ, ਆਹ ਦੇ,
ਆਹ ਦੇਖੋ, ਆਹ ਬਰੋਜਾ ਨਿਕਲਦਾ ਪਿਆ।
ਆਹ ਦੇਖੋ। ਚਲੋ ਦੇਖੋ, ਸਾਡੀ ਕਿਸਮਤ ਦੇ ਵਿੱਚ ਭਰਾ ਜੀ ਹੁਣਾਂ ਨਾਲ ਮਿਲਣਾ ਹੀ ਤੇ ਜਾਣਕਾਰੀ ਜਾਣਨੀ ਜ਼ਰੂਰੀ ਸੀ।
ਹਾਂਜੀ।
ਤੇ ਉਦਾਂ ਇੱਥੇ ਹੋਰ ਦਰਖਤ ਕਿਹੜਾ ਆ ਜਿਹੜਾ ਵਰਤਿਆ ਜਾਂਦਾ, ਜਿਹੜਾ ਵਿਕਦਾ ਆ?
ਇਹ ਤਾਂ ਇਹ ਹੈ ਕਾਂਬਲ ਵਗੈਰਾ ਦਾ ਕਬੀਲਾ ਨਿਕਲਦਾ ਜੀ, ਲਾਲ ਲਾਲ ਡੋਡੀਆਂ ਲੱਗਦੀਆਂ ਇਹਨਾਂ ਨੂੰ।
ਹਾਂਜੀ, ਕੀ ਨਾਮ ਦੱਸਿਆ, ਦੁਬਾਰਾ ਦੱਸਿਓ?
ਕਾਂਬਲ।
ਕੰਬਲ,
ਹਾਂਜੀ, ਕਾਂਬਲ। ਇਹਦੇ ਕਬੀਲਾ ਨੂੰ ਹਾਲੇ ਤੱਕ ਤਾਂ ਨਹੀਂ ਲੱਗੀਆਂ।
ਕਿਸ ਚੀਜ਼ ਲਈ ਯੂਜ਼ ਹੁੰਦੀ? ਖਾਣੀ
ਉਹ ਦਵਾਈਆਂ ਵਿੱਚ ਪੈਂਦਾ ਜੀ ਇਹ। ਹਾਂਜੀ ਹਾਂਜੀ।
ਕੰਬਲ।
ਬਾਕੀ ਇਹ ਦੂਜਾ ਪਲਾਹ ਹੋ ਗਿਆ, ਜਿਹਦੇ ਗੂੰਦ ਨਿਕਲਦਾ, ਕਤੀਰਾ ਗੂੰਦ ਵਗੈਰਾ।
ਜੇ
ਫਲਾ ਕੇ ਫਲਾਹੀ ਆ ਸੁੱਕਾ ਜਿਹਾ।
ਪਲਾਹ ਜਿਹੜਾ ਇਹ ਪਲਾਹ ਇਹ, ਹਾਂਜੀ, ਸੁੱਕਾ ਜਿਹਾ। ਇਹ ਤਾਂ ਹੁਣ ਪੱਤੇ ਝੜ ਗਏ ਨਾ ਜੀ।
ਗੂੰਦ ਕਤੀਰਾ ਇੱਥੋਂ ਨਿਕਲਦਾ।
ਹਾਂਜੀ ਹਾਂਜੀ। ਕਤੀਰਾ ਗੂੰਦ ਨਿਕਲਦਾ ਇਹਦਾ।
ਆਹ ਆ ਵੇਲਾ ਹੈ।
ਹਾਂਜੀ ਹਾਂਜੀ। ਆਹ ਸੁੱਕਾ ਜਿਹਾ, ਇਹਨੂੰ ਟੱਕ ਦਿੰਦੇ ਆ, ਇਹਦੇ ਵਿੱਚ ਗੂੰਦ ਨਿਕਲ ਜਾਂਦਾ।
ਅੱਛਾ,
ਹਾਂਜੀ।
ਅੱਜ ਕੱਲ੍ਹ ਨਹੀਂ ਆਇਆ ਨਾ।
ਅੱਜ ਕੱਲ੍ਹ ਨਹੀਂ, ਇਹਨਾਂ ਨੇ ਦਿੰਦੇ ਆ ਜਦੋਂ ਬਰਸਾਤ ਦੇ ਮੌਸਮ 'ਚ ਇੱਦਾਂ ਦੇ ਟੱਕ ਟੱਕ ਦੇ ਕੇ ਜਾਣੇ ਜਾਣੇ।
ਆ ਜਾਓ ਭਾਈ, ਫਲਾਈ ਦੇਖ ਕੇ ਆਈਏ, ਹੈ ਨਾ?
ਇੱਧਰ ਵਾਟਰ ਲੈਵਲ ਕਿੰਨਾ ਕੁ ਹੋਊਗਾ ਭਲਾ?
ਆ ਜਾਓ।
ਉਹ ਦੇਖਦੇ ਕਿੱਧਰ ਦੀ ਜਾਈਏ ਉਹ।
ਪਿੱਛੇ ਤਾਂ ਥੋੜਾ ਹੀ ਹੈ, 30-40 ਫੁੱਟ ਤੇ ਆ ਜਾਣਾ,
ਇੱਧਰੋਂ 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 ਜਾਣਾ ਪੈਣਾ।
ਆਹੋ,
ਜਿੱਦਾਂ ਹਾਈਟ ਤੇ ਜਾਣਾ 200-250 ਦੇ ਆਸ-ਪਾਸ।
ਇੱਕ ਮਿੰਟ
ਅੱਛਾ, ਜਿਹੜਾ ਪੱਧਰੇ ਇਲਾਕੇ ਆ ਉੱਥੇ 30
ਹਾਂਜੀ
ਚੱਲਦੇ ਇੱਕ ਮਿੰਟ।
40 ਫੁੱਟ ਹੈ ਤੇ ਪਾਣੀ ਪੂਰਾ ਆ ਜਾਂਦਾ।
ਹਾਂਜੀ, 30-40 ਫੁੱਟ ਤੇ ਪਾਣੀ ਆ ਜਾਂਦਾ, ਪਾਣੀ ਪੂਰਾ ਆ ਜਾਂਦਾ ਜੀ।
ਅੱਛਾ,
40 ਫੁੱਟ ਤੇ
ਹਾਂਜੀ, 40 ਫੁੱਟ ਤੇ ਪਾਣੀ। ਜਿੱਦਾਂ ਹੁਣ ਇਹ ਹੈ, ਜਿੱਦਾਂ ਪਲੇਨ ਏਰੀਆ, ਜਿੱਦਾਂ ਖੱਡ ਵਗੈਰਾ ਲੱਗਦੇ ਲਾਗੇ, ਇਹਦੇ 30-40 ਫੁੱਟ।
ਤੇ ਜਿਹੜੇ ਤੁਹਾਡੇ ਪਲੇਨ ਏਰੀਆ ਜਿਵੇਂ ਤੁਸੀਂ ਕਹਿੰਦੇ ਹੋ, ਤੇ ਖੇਤੀਬਾੜੀ ਤਾਂ ਔਖੀ ਹੋਣੀ ਜਾਨਵਰ ਜਨੂਵਰ ਕਰਕੇ।
ਹਾਂਜੀ, ਖੇਤੀਬਾੜੀ ਤੇ ਜਾਨਵਰਾਂ ਦਾ ਤਾਂ ਕੱਖ ਵੀ ਨਹੀਂ ਹੋਣ ਦਿੰਦੇ ਜੀ।
ਚਾਹੇ
ਜਾਨਵਰ ਬਹੁਤ ਕੰਮ ਕਰ।
ਰੋਟੀ ਵੀ ਸਾਨੂੰ ਬਹੁਤ ਪਕਾਣੀ ਔਖੀ ਹੁੰਦੀ ਹੈ।
ਤੁਸੀਂ ਉਹ
ਇੱਕ ਰਸੋਈ ਵਿੱਚ ਬੰਦਾ ਬੈਠੂਗਾ ਤੇ ਤਾਂ ਮੌਂਕੀ ਰੋਟੀ ਛੱਡੂਗਾ,
ਸੁਣ ਲਾ ਸੁਣ ਲਾ,
ਅੱਛਾ, ਕਿਆ ਬਾਤ ਹੈ।
ਹਾਂ ਹਾਂ ਹਾਂ,
ਨਹੀਂ ਤਾਂ ਇਹ ਤਾਂ ਜਨਾਨੀਆਂ ਕੋਲੋਂ ਤਾਂ ਚੁੱਲ੍ਹੇ ਤੇ ਰੋਟੀ ਲੈ ਜਾਂਦੀ ਆ ਇੰਨੀ।
ਸਹੀ ਗੱਲ ਆ, ਸਹੀ ਗੱਲ ਆ ਇਹ ਤਾਂ।
ਅਸੀਂ ਤਾਂ ਜੇ ਸਾਨੂੰ ਡੀਪੂ ਦਾ ਨਾ ਰਾਸ਼ਨ ਮਿਲੇ ਤਾਂ ਇੱਥੇ ਭੁੱਖੇ ਮਰਨੇ ਵਾਲਾ ਹਾਲ ਹੈ ਜੀ।
ਲਓ ਜ਼ਮੀਨ।
ਹਾਂ, ਕਿੰਨਾ ਮਿਲਦਾ ਜੀ ਰਾਸ਼ਨ?
ਰਾਸ਼ਨ ਤਾਂ ਮਹੀਨੇ ਦਾ 5 ਕਿਲੋ ਮਿਲਦਾ ਜੀ ਸਾਨੂੰ।
ਅੱਛਾ, ਮਿਲ ਜਾਂਦਾ।
ਹਾਂਜੀ, 5 ਕਿਲੋ ਮਿਲ ਜਾਂਦਾ।
ਨਹੀਂ ਤਾਂ ਜੇ ਸ਼ਹਿਰੋਂ ਲੈਣ ਜਾਣਾ ਹੋਵੇ ਤਾਂ 20 ਕਿਲੋਮੀਟਰ ਦਾ ਵਾਟ ਹੀ ਆ।
ਹਾਂਜੀ, ਉਹਨਾਂ ਕਿਰਾਇਆ ਲੱਗ ਜਾਂਦਾ, 50 ਰੁਪਏ ਕਿਰਾਇਆ ਲੱਗ ਜਾਂਦਾ ਜੀ।
ਉਹਨਾਂ ਖਰਚਾ ਲੱਗ ਜਾਣਾ ਯਾਰ ਆਉਣ ਜਾਣ ਦਾ।
ਤੁਸੀਂ ਕੀ ਕਰਦੇ ਕੰਮ?
ਮੈਂ ਤਾਂ ਦਿਹਾੜੀ ਕਰਦਾ ਜੀ।
ਅੱਛਾ,
ਹਾਂਜੀ,
ਆ ਪਿੱਛੇ ਟਰਾਲੀ ਜਾਂਦੀ ਪਈ ਸੀ ਨਾ ਲੱਕੜਾਂ ਲੱਦ ਕੇ,
ਹਾਂ ਹਾਂ ਹਾਂ
ਲੱਕੜਾਂ ਲੁਕੜਾਂ ਵੱਢਦੇ।
ਇਹ ਕਹਿੰਦੇ ਵੀ ਆਪਾਂ ਲੱਕੜਾਂ ਵੱਢ ਵੁੱਢ ਕੇ ਲੱਦੀਆਂ ਸੀ ਤੇ ਫਿਰ ਐ ਨੂੰ ਜਾਣਾ ਸੀਗਾ। ਤੇ ਅੱਛਾ, ਹੋਰ ਤੁਸੀਂ ਹੋਰ ਇੱਥੇ ਹੋਰ ਕਿਹੜਾ ਦਰਖਤ ਆ ਇਹ ਦੱਸੋ?
ਬਾਕੀ ਹੋਰ ਮੈਂ ਤੁਹਾਨੂੰ ਦਿਖਾ ਦੇਣਾ, ਬਣਾ ਹੋ ਗਿਆ ਜੀ।
ਆ ਬਣਾ ਤਾਂ ਹਾ ਆ ਨਾ ਕਿਹੜਾ ਉਰੇ?
ਹਾਂਜੀ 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 ਬਣਾ ਹੋ ਗਿਆ। ਗਾਂਧਲਾ ਕੜੀ ਪੱਤਾ ਜਿਹਨੂੰ ਕਹਿੰਦੇ ਆ, ਕੜੀ ਪੱਤਾ ਜੀ।
ਹਾਂਜੀ, ਉਹ ਤਾਂ ਬਹੁਤ, ਇਹਨੂੰ ਕੀ ਕਹਿੰਦੇ ਤੁਸੀਂ, ਗੰਧਲਾ?
ਹਾਂਜੀ, ਗਾਂਧਲਾ ਕਹਿੰਦੇ। ਇਹਦੀ ਵੀ ਦਾਤਣ ਹੁੰਦੀ ਆ, ਇਹਦੀ ਵੀ ਦਾਤਣ ਹੁੰਦੀ।
ਅੱਛਾ, ਗੰਧਲਾ ਕਹਿੰਦੇ ਆ। ਹਾਂਜੀ,
ਛੋਲਿਆਂ ਦੀ ਦਾਲ ਵਿੱਚ ਵੀ ਪੈ ਜਾਂਦਾ, ਮਾਹਾਂ ਦੀ ਦਾਲ ਵਿੱਚ ਵੀ ਪੈ ਜਾਂਦਾ ਇਹ।
ਕੜੀ ਪੱਤਾ ਆਹ ਹੀ ਆਹ ਦੇ ਹਨਾ।
ਹਾਂਜੀ, ਕੜੀ ਪੱਤਾ ਤਾਂ ਬਗੈਰ ਯੂਰੀਆ ਵਾਸਤੇ ਵੀ ਬਹੁਤ ਅੱਛੀ ਚੀਜ਼ ਹੈ ਜੀ।
ਅੱਛਾ, ਉਹ ਜਿਹੜਾ ਤੁਹਾਡਾ ਯੂਰਿਕ ਐਸਿਡ ਬਣਦਾ ਜਿਹੜਾ।
ਹਾਂਜੀ, ਯੂਰੀਆ ਵਗੈਰਾ। ਹਾਂਜੀ ਹਾਂਜੀ, ਯੂਰੀਆ ਵਾਸਤੇ ਇਹਨੂੰ ਸਵੇਰੇ ਦੀ ਮਲੋ, ਪੱਤਿਆਂ ਨੇ ਤਾਂ ਤੋੜ ਕੇ ਇਹਦੀ ਗੋਲੀ ਬਣਾ ਕੇ ਜਿੱਦਾਂ ਖਾਓ ਤਾਂ ਆਪਣੇ ਆਪ ਹੀ ਯੂਰੀਆ, ਤੁਸੀਂ ਹਫਤਾ 10 ਦਿਨ ਬਾਅਦ ਤੁਸੀਂ ਚੈੱਕ ਕਰਾਓ ਤਾਂ ਆਪਣੇ ਆਪ ਹੀ।
ਅੱਛਾ ਜੀ, ਅੱਛਾ ਅੱਛਾ, ਹਾਂ ਹਾਂ, ਉਦਾਂ ਹੀ ਖਾ ਲਓ ਬਸ ਹੈ ਪਾਣੀ ਨਾਲ।
ਹਾਂਜੀ ਹਾਂਜੀ, ਉੱਦੀ ਖਾ ਲਓ। ਹਾਂਜੀ, ਪਾਣੀ ਨਾਲ ਖਾ ਲਓ।
ਕਿੰਨਾ ਕੁ?
ਇੰਨਾ ਕੁ ਥੋੜੇ 5-10 ਪੱਤੇ ਇੱਦਾਂ ਤੋੜ ਕੇ, ਹਾਂਜੀ, ਇੱਦਾਂ ਤੋੜ ਕੇ ਇੱਦਾਂ ਗੋਲੀ ਬਣਾਉਣੀ ਹੈ ਜੀ, ਪੱਤੇ ਮਲ ਕੇ।
ਅੱਛਾ, ਬਸ ਗੋਲੀ ਆ ਕੜੀ ਪੱਤੇ ਦੀ ਗੋਲੀ ਬਣਾ ਕੇ ਇਦਾਂ ਹੀ ਮਲ ਕੇ ਉਦਾਂ ਹੀ
ਹਾਂਜੀ
ਹਾਂ ਹਾਂ
ਖਾ ਲਓ ਤਾਂ
ਹਾਂਜੀ ਹਾਂਜੀ,
ਹਾਂ, ਉਹ ਤਾਂ ਵੈਸੇ ਹੀ ਖਾ ਸਕਦੇ ਵਧੀਆ।
ਤੁਹਾਡੇ ਯੂਰਿਕ ਐਸਿਡ ਲਈ ਬਹੁਤ ਬੈਨੀਫੀਸ਼ੀਅਲ ਆ।
ਦਾਤਨ ਬਹੁਤ ਵਧੀਆ ਹੁੰਦੀ ਹੈ ਜੀ ਦੰਦਾਂ ਵਾਸਤੇ।
ਯਾਰ
ਦਾਤਣ ਵੀ ਕਹਿੰਦੇ ਵਧੀਆ ਹੁੰਦੀ ਯਾਰ।
ਹਾਂਜੀ
ਕੁਦਰਤ ਨੇ ਨਾ ਜੋ ਜੋ ਦਿੱਤਾ ਉਹਦਾ ਬੈਨੀਫਿਟ ਹੀ ਆ।
ਇਹਦਾ ਹੋਰ ਤੁਹਾਨੂੰ ਮੈਂ ਦੱਸਾਂ, ਜਿਹੜੇ ਬੋਡੀ 'ਚ ਕੈਲਸ਼ੀਅਮ ਇਕੱਠਾ ਹੋਣ ਲੱਗ ਜਾਂਦਾ ਨਾ, ਬੋਡੀ 'ਚ ਰੋਟੇਟ ਨਹੀਂ ਹੁੰਦਾ, ਤੇ ਰੋਜ਼ ਬੰਦਾ ਖਾਣ ਲੱਗ ਜੇ, ਰੋਟੇਟ ਹੋਣਾ ਸ਼ੁਰੂ ਹੋ ਜਾਂਦਾ ਕੈਲਸ਼ੀਅਮ।
ਹੈਗਾ ਹੈਗਾ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਲੈ ਦੱਸ ਯਾਰ, ਹੈ ਸਾਡੇ ਘਰੇ ਉਦਾਂ ਹੀ ਲੱਗਾ ਆ ਉਦਾਂ।
ਜਿੱਥੇ ਤੁਸੀਂ ਖੜੇ ਹੋ ਨਾ, ਆਲੇ ਦੁਆਲੇ ਇੰਨੀ ਜੜੀ ਬੂਟੀਆਂ, ਚਾਹੇ
ਦਵਾਈਆਂ ਹੀ ਆ,
ਹਾਂ
ਉਹ ਪੱਧਰਾ ਏਰੀਆ ਚਾਹੇ ਪਹਾੜੀ ਏਰੀਆ,
ਦਵਾਈਆਂ ਹੀ ਆ ਵੀ।
ਹਾਂ,
ਇੱਕ ਸਿਰਫ ਅਸੀਂ ਪਛਾਣ ਨਹੀਂ ਕਰ ਸਕਦੇ, ਸਾਡੇ ਤੇ ਇੱਦਾਂ ਦੀ ਜਿਹੜੀ ਬੂਟੀਆਂ ਜਿਹੜਾ ਵੀ ਆਮ ਬੰਦਾ ਪਛਾਣ ਹੀ ਨਹੀਂ ਕਰ ਸਕਦਾ।
ਸਾਰਾ ਇਲਾਜ ਕੋਲ ਹੀ ਹੈ।
ਉਹ ਕਈ ਗੱਲਾਂ ਦੀ ਸਾਨੂੰ ਵੀ ਨਹੀਂ ਪਛਾਣ।
ਮੈਂ ਉਹੀ ਕਹਿੰਦਾ ਨਾ।
ਤੇ ਪਛਾਣ ਕਰਨ ਵਾਲੇ ਮਰ ਮੁਰ ਗਏ।
ਅੱਛਾ, ਇੱਥੇ ਕੋਈ ਖਤਰਨਾਕ ਬੂਟੀ ਹੋਵੇ ਕੋਈ ਇਦਾਂ ਦੀ ਜਿਹੜੀ ਖਤਰਨਾਕ ਹੈ ਸਰੀਰ ਲਈ,
ਹਾਂਜੀ, ਜਿਹੜੇ ਸਿਆਣੇ ਵੀ। ਇੱਕ ਬਿੱਛੂ ਬੂਟੀ, ਇੱਕ ਬਿੱਛੂ ਬੂਟੀ ਹੁੰਦੀ ਹੈ, ਜਿੱਦਾਂ ਬੰਦੇ ਦੇ ਨਾਲ ਲੱਗ ਜਾਵੇ ਖਾਰਸ਼ ਹੀ ਖਾਰਸ਼ ਹੋ ਜਾਂਦੀ ਹੈ।
ਹਾਂ, ਉਹ ਚਿੱਟੇ ਫੁੱਲਾਂ ਵਾਲੀ।
ਪਰ
ਉਹ ਹੈਗੀ ਇੱਥੇ?
ਹਾਂਜੀ, ਚਿੱਟੇ।
ਉਹ ਬਿੱਛੂ ਬੂਟੀ ਦਾ ਲੋਕੀ ਸਾਗ ਵੀ ਬਣਾਉਂਦੇ ਹਿਮਾਚਲ 'ਚ।
ਹਾਂਜੀ, ਪਰ ਇੱਥੇ ਹੈ ਨਹੀਂ, ਲਾਗੇ ਛਾਗੇ ਹੈ ਨਹੀਂ, ਉਹ ਬਰਸਾਤ ਦੇ ਟਾਈਮ ਤੇ ਜ਼ਿਆਦਾ ਨਿਕਲਦੀ ਹੈ।
ਮੈਂ ਸਿਰਫ ਚੜੇਲ ਬੂਟੀ ਸੁਣੀ ਇੱਥੇ ਕਿ ਚੜੇਲ
ਬਿੱਛੂ ਬੂਟੀ
ਹਾਂ ਹਾਂ, ਉਹੀ ਉਹਨੂੰ ਹੀ ਕਹਿ ਰਿਹਾ ਮੈਨੂੰ
ਬੂਟੀ ਉਹ ਉਹਨਾਂ ਨਹੀਂ ਖਾ,
ਚੁੜੇਲ ਬੂਟੀ ਅਸੀਂ ਇਹਨੂੰ
ਲੱਗਦਾ।
ਨਹੀਂ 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 ਨਹੀਂ, ਉਹਨਾਂ ਨਹੀਂ ਖਾਣੀ ਹੁੰਦੀ।
ਕਹਿੰਦੇ ਆ ਜੀ, ਇਹਨੂੰ ਕਹਿੰਦੇ।
ਆ ਚੜੇਲ ਬੂਟੀ, ਉਹਨੂੰ ਪੀਲੇ ਪੀਲੇ ਵਧੀਆ ਵਧੀਆ ਫੁੱਲ ਬਹੁਤ ਸੋਹਣੇ ਲੱਗਦੇ ਇਹਨੂੰ।
ਹਾਂਜੀ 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 ਹਾਂਜੀ।
ਨਹੀਂ, ਤੁਸੀਂ ਚਿੱਟੇ ਫੁੱਲਾਂ ਵਾਲੀ ਕਹਿ ਰਹੇ।
ਇੱਕ ਤਾਂ ਹਾਂਜੀ, ਉਹਨੂੰ ਫੁੱਲ ਨਹੀਂ ਹੁੰਦੇ, ਉਹ ਇੱਦੀ ਹੁੰਦੀ ਹੈ ਜਿੱਦਾਂ ਨਾ
ਨਹੀਂ ਭਾਜੀ, ਉਹਨੂੰ ਫੁੱਲ ਨਹੀਂ ਹੁੰਦੇ ਸ਼ਾਇਦ,
ਕੰਡੇ ਹੁੰਦੇ ਆ,
ਕੰਡੇ ਕੰਡੇ ਹੁੰਦੇ ਆ।
ਕੰਡੇ ਜਿਹੇ ਹੁੰਦੇ। ਹਾਂ,
ਉਹਦਾ ਸਾਗ ਬਣਾਉਂਦੇ ਆ ਹਿਮਾਚਲ 'ਚ ਲੋਕੀ,
ਮੈਂ ਵੀ ਇਹੀ ਸੁਣਿਆ, ਕਹਿੰਦੇ ਸਾਗ ਬਣਾਉਂਦੇ ਆ,
ਕਈ ਦਵਾਈਆਂ ਚੋਂ ਪੈਂਦੀ ਹੈ।
ਬਣਾਉਂਦੇ ਆ ਲੋਕੀ।
ਦਵਾਈਆਂ 'ਚ ਪੈਂਦੀ।
ਹਾਂਜੀ, ਬਿੱਛੂ ਬੂਟੀ ਦਾ ਸਾਗ ਬਣਾਉਂਦੇ ਲੋਕੀ ਹਿਮਾਚਲ
ਹਾਂਜੀ ਹਾਂਜੀ
ਹਾਂ, ਮੈਨੂੰ
'ਚ।
ਹਾਂਜੀ ਹਾਂਜੀ
ਕਮੈਂਟ ਆਇਆ ਸੀ, ਮੈਂ ਕਿਹਾ ਬਿੱਛੂ ਬੂਟੀ ਇਦਾਂ ਜੀ ਬੜੀ ਖਤਰਨਾਕ ਹੁੰਦੀ, ਉਹਦੇ ਕਹਿੰਦੇ ਸਾਡੇ
ਹਾਂਜੀ।
ਉਹ ਪਤਾ ਕੀ ਗੱਲ ਆ, ਲੋਕਾਂ ਨੂੰ ਡਰਾਇਆ ਹੋਇਆ, ਠੀਕ ਆ ਨਾ।
ਸਾਗ ਬਣਾਏ ਖਾਂਦੇ ਆ। ਹਾਂ,
ਆਪਣੇ ਮੈਦਾਨੀ ਇਲਾਕੇ ਜਾਓਗੇ ਨਾ, ਉੱਥੇ ਲੋਕੀ ਪਤਾ ਹੀ ਕਹਿਣਗੇ, ਘਰੇ ਗਲੋ ਨਾ ਲਾਓ, ਘਰੇ ਪਿੱਪਲ ਨਾ ਲਾਓ, ਉਜਾੜ ਭਾਲਦੇ ਆ।
ਕੋਈ ਨਹੀਂ ਕੋਈ। ਹਾਂ ਹਾਂ ਹਾਂ, ਅੱਛਾ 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 ਅੱਛਾ।
ਜਿਹਨੂੰ ਪੁੱਛਣ ਵਾਲਾ ਹੋਵੇ, ਇੰਨੀ ਸੋਹਣੀ ਗਲੋ ਆ।
ਆਹੋ,
ਗਲੋ ਤਾਂ ਸਭ ਤੋਂ ਵਧੀਆ ਜਿਹੜਾ ਟਾਈਫਾਇਡ ਹੋਵੇ,
ਮੈਂ ਕਹਿੰਦਾ 100 ਬਿਮਾਰੀਆਂ ਦਾ ਇਲਾਜ ਆ, 100 ਬਿਮਾਰੀਆਂ ਦਾ
ਗਲੋ ਦਾ ਨਾਮ ਨਾ
ਟਾਈਫਾਇਡ ਨੂੰ
ਹੈ।
ਅੰਮ੍ਰਿਤਾ ਕਹਿੰਦੇ ਉਹਨੂੰ, ਅੰਮ੍ਰਿਤ।
ਕੰਟਰੋਲ ਕਰ ਦਿੰਦੀ ਹੈ।
ਪਿੱਪਲ ਵੀ 150 ਬਿਮਾਰੀ ਦਾ ਇਲਾਜ ਹੋਊਗਾ।
ਅੰਮ੍ਰਿਤ, ਹਾਂ ਜੀ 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 ਬਿਲਕੁਲ।
ਮੈਨੂੰ ਤਾਂ ਐਂ ਲੱਗਦਾ ਕਿ ਲੋਕਾਂ ਨੂੰ ਨਾ ਆਯੁਰਵੇਦ ਤੋਂ ਦੂਰ ਕਰਨ ਦੇ ਲਈ ਆ ਪੁੱਠੀ ਸਿੱਧੀਆਂ ਨਾ ਕਹਾਵਤਾਂ ਬਣਾ ਕੇ।
ਹਾਂ, ਉਹ ਭਾਜੀ ਜਿਹੜੇ ਸਾਡੇ ਆਪਣੇ ਝੂਰੇ ਵਾਲੇ ਬਾਬਾ ਜੀ ਆ, ਜਿਹਨਾਂ ਕੋਲ ਜਾ ਕੇ ਆਏ ਸੀਗੇ, ਉਹਨਾਂ ਨੇ ਇੱਕ ਹੈਗੇ ਬਾਬਾ ਜੀ ਆ ਸਾਡੇ ਇੱਥੇ, ਮੈਂ ਵੀਡੀਓ ਪਾਉਣਾ ਉਹਨਾਂ ਦੀਆਂ, ਉਹ ਗਿਆਨ ਰੱਖਦੇ ਜੜੀਆਂ ਬੂਟੀਆਂ ਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਉਹ ਉਹਨਾਂ ਨੇ ਇਹੀ ਕਿਹਾ, ਮੈਂ ਕਿਹਾ ਇਹ ਵੀ ਇਹਨੂੰ ਪਿੱਛੇ ਕਿੱਦਾਂ ਹੋ ਗਿਆ ਇਦਾਂ ਉਦਾਂ, ਕਹਿੰਦੇ ਇਹ ਉਹਨਾਂ ਨੇ ਪਿੱਛੇ ਕੀਤਾ ਜਿਹਨਾਂ ਨੇ ਆਪਣੀਆਂ ਦਵਾਈਆਂ ਚਲਾਉਣੀਆਂ ਸੀ ਹੋਰ,
ਹਾਂਜੀ ਹਾਂਜੀ
ਬਿਗ ਫਾਰਮਾ ਜੀ।
Big pharma. ਚਲੋ ਆਓ ਦੇਖ ਲਈਏ ਭਾਜੀ।
ਹਾਂਜੀ।
ਹਾਂਜੀ ਹਾਂਜੀ, ਲੈ ਲਓ।
ਮੈਂ ਉਹ ਮੋਟਰਸਾਈਕਲ ਦੀ ਚਾਬੀ ਉਦਾਂ ਹੀ ਛੱਡੀ, ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਜਿਹੜਾ ਪੱਧਰਾ ਇਲਾਕਾ ਤੁਸੀਂ ਕਹਿੰਦੇ ਹੋ, ਹਾਂਜੀ, ਪੱਧਰੇ ਇਲਾਕੇ ਦੇ ਤੁਸੀਂ
ਨਾ ਨਾ, ਕੋਈ ਗੱਲ ਨਹੀਂ, ਵੱਧ ਤੋਂ ਵੱਧ ਚੱਕਿਆ ਹੀ ਜਾਊਗਾ ਹੋਰ ਕੀ ਹੋ ਜਾਊਗਾ।
ਆ ਵੱਧ ਤੋਂ ਵੱਧ ਚੱਕੇ ਜਾਊਗਾ, ਹੋਰ ਕੀ ਆ।
ਦਾਤਨ ਦੀ ਉਹ ਲਾ ਦਿਓ, ਕੋਈ ਫਾਇਦਾ ਹੈਗਾ ਕਿ ਨਹੀਂ?
ਹਾਂਜੀ, ਜਿਹੜੀ ਤੁਸੀਂ ਤੇ ਕਹਿੰਦੇ ਹੋ ਦੂਜੀ।
ਆ ਥੱਲੇ ਦੇਖ ਕੇ
ਆਪਣੇ ਦੁੱਧ ਲਾ ਮੰਨ ਲਓ ਪੱਧਰੇ ਇਲਾਕੇ 'ਚ ਖੇਤੀ ਕਰਨੀ ਹੋਵੇ,
ਆਹ ਦੇਖਣੀ ਸੀ।
ਹਾਂਜੀ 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 ਭਾਜੀ, ਸਾਂਭਰ ਵਗੈਰਾ ਇਦਾਂ ਦੇ ਜਾਨਵਰ ਬਹੁਤ ਹੈ ਜੀ, ਬਾਕੀ ਤੇ ਸਫੇਦੇ ਸਫੂਦੇ ਲਗਾ
ਆਲੇ ਦੁਆਲੇ ਮੈਂ ਤਾਂ ਲਾ ਲਈ।
ਨਹੀਂ, ਸਾਂਬਰ ਸੁੰਬਰ ਹੈਗੇ ਇੱਥੇ?
ਹੋਣੇ। ਹਾਂਜੀ, ਬਹੁਤ ਜ਼ਿਆਦਾ।
ਤੇ ਨਹੀਂ ਜੇ ਹੈਗੇ ਉਹ ਤਾਂ ਆਮ ਆਦਮੀ ਨੂੰ ਕੁਛ ਇਦਾਂ ਕਹਿੰਦੇ ਜਿੱਦਾਂ ਆਪਾਂ ਤੁਰੇ ਹੋਵਾਂ ਤਾਂ?
ਨਹੀਂ, ਇਦਾਂ ਨਹੀਂ ਕੁਝ ਵੀ ਕਹਿੰਦੇ, ਕਹਿੰਦੇ ਤਾਂ ਕਿਸੇ ਨੂੰ ਕੁਝ ਨਹੀਂ ਸਰ, ਜਿੱਦਾਂ ਫਸਲ ਫੁਸਲ ਅਸੀਂ ਬੀਜਦੀ ਹੈ ਨਾ,
ਖੇਤਾਂ ਨੂੰ ਨੁਕਸਾਨ ਕਰਦੇ।
ਅੱਛਾ ਹਾਂ, ਨਹੀਂ ਜਿੱਦਾਂ ਉਹ ਤੁਹਾਡੇ ਆਹ ਕੀ ਕਹਿੰਦੇ ਆ ਟਾਈਗਰ, ਆਪਣੇ ਕੀ ਹੁੰਦੇ ਯਾਰ ਇਹ ਲੈਪਰਡ, ਬਾਗ ਤਾਂ ਨਹੀਂ ਹੈਗੇ ਇੱਥੇ?
ਉਹਦੇ ਕਰਕੇ ਨੁਕਸਾਨ ਕਰਦੇ। ਬਾਘ, ਬਾਘ, ਹਾਂਜੀ, ਬਾਘ ਵੀ ਹੈਗੇ ਆ ਜੀ।
ਹੈਗੇ ਆ?
ਹਾਂਜੀ ਹਾਂਜੀ, ਬਾਘ, ਹਾਂਜੀ।
ਤੁਸੀਂ ਦੇਖੇ ਆ?
ਇਹ ਹੈਗੇ ਫਲਾਈ।
ਨਹੀਂ ਉਹ ਤਾਂ ਨਹੀਂ ਕੁਛ ਕਹਿੰਦੇ?
ਨਹੀਂ, ਬੰਦੇ ਨੂੰ ਨਹੀਂ ਆਏ, ਨਹੀਂ ਝੂਠ ਨਹੀਂ ਕਹਿਣਾ, ਬੰਦੇ ਦਾ ਕੀਤਾ ਨਹੀਂ ਅਜੇ ਤੱਕ ਨੁਕਸਾਨ ਕੀਤਾ ਨਹੀਂ।
ਅੱਛਾ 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 ਅੱਛਾ, ਆਹ ਹੈ ਜੀ ਫਲਾਈ।
ਹਾਂਜੀ, ਇਹ ਫਲਾਈ ਹੈ ਜੀ।
ਲਓ ਭਾਜੀ, ਤੁਹਾਡੀ ਇੱਛਾ ਹੋ ਗਈ ਪੂਰੀ ਫਲਾਈ ਦੇਖਣ ਦੀ, ਲੱਗ ਗਿਓ।
ਹਾਂਜੀ, ਲੈ ਜਾਓ ਲੈ ਜਾਓ, ਕੋਈ ਦਿੱਕਤ ਨਹੀਂ ਜੀ।
ਇਹਨੂੰ ਲੈ ਜਾਈਏ ਥੋੜੀ ਜੀ
ਦਾਤਣਾ ਵੀ ਲੋਕੀ ਲੈ ਜਾਂਦੇ ਵੱਢ ਕੇ ਕਰਨ ਵਾਸਤੇ।
ਇਹ ਇਹਦੀ।
ਹਾਂਜੀ
ਕੰਡੇ ਲੱਗੇ ਹੈ,
ਉਹ ਤੇਰੀ, ਇਹ ਤਾਂ ਕੰਡੇ ਆ ਯਾਰ,
ਹਾਂਜੀ, ਕੰਡੇ ਲੱਗਦੇ।
ਕੰਡੇ ਬਹੁਤ ਆ।
ਕੰਡੇ ਬਹੁਤ ਆ ਇਹ ਚ।
ਦਾਤਨ ਦੀ ਜਗ੍ਹਾ ਹੋਰ ਕੰਡਾ ਵੜ ਜੇ ਵਿੱਚ ਦੰਦ ਨੂੰ।
ਉਹ ਇਹ ਤਾਂ ਰੱਖਿਆ ਤਾਂ ਕਿ ਜਾਨਵਰ ਨਾ ਖਾਣ ਇਹਨੂੰ ਤੇ ਬਚੀ ਰਵੇ।
ਹੂੰ ਹੂੰ
ਉਹ ਬੱਲੇ। ਆਹੋ, ਇਹ ਚੀਜ਼ ਦੱਸੋ, ਇੱਕ ਮਿੰਟ ਰੁਕ ਜਾਓ।
ਹਾਂਜੀ, ਇਹ ਜਿਹਦੇ ਵਿੱਚ ਚੀਲ ਦੇ ਅੱਗੇ ਪੈਦਾਵਾਰੀ ਹੁੰਦੀ ਅੱਗੇ।
ਆਹ ਜਿਹੜਾ ਚੀਲ ਆ ਨਾ, ਚੀਲ ਦੇ, ਇਹ ਚੀਲ ਦਾ ਕੀ ਆ?
ਹਾਂਜੀ,
ਇਹ ਫਲ ਆ, ਫਰੂਟ ਆ, ਕੀ?
ਇਹ ਹਾਂਜੀ ਫਲ ਹੈ, ਹਾਂਜੀ।
ਮੈਂ ਵੀ ਆਹੀ ਦੇਖ ਰਿਹਾ ਸੀ, ਬੜੀ ਦੇਰ ਦੇਖਿਆ।
ਤੇ ਇਹਦੇ ਵਿੱਚ,
ਅਸੀਂ ਤਾਂ ਕਹਿੰਦੇ ਹਾਂ ਆਪਣੇ ਭਾਸ਼ਾ ਵਿੱਚ, ਇੱਧਰਲੀ ਭਾਸ਼ਾ 'ਚ ਇਹਨੂੰ ਖੱਗਾ ਕਹਿੰਦੇ ਆ ਜਾਂ ਖਿੰਗਾ ਕਹਿ ਦਿਓ ਇਹਨੂੰ।
ਅੱਛਾ ਜੀ, ਨਹੀਂ ਇਹਦਾ
ਹਾਂਜੀ,
ਕੀ ਇਹਦਾ ਫਾਇਦਾ ਕੀ?
ਫਾਇਦਾ ਕੀ ਆ?
ਇਹਦਾ ਫਾਇਦਾ ਵਿੱਚ ਬੀਜ ਬੂ ਨਿਕਲਦੇ ਜਾਂ ਅੱਗੇ ਬੂਟੇ ਪੈਦਾਵਾਰੀ ਤਿਆਰ ਕਰਨੀ ਹੋਵੇ, ਗਿਰੀਆਂ ਵਗੈਰਾ ਨਿਕਲਦੀਆਂ ਇਹਦੇ ਵਿੱਚੋਂ।
ਅੱਛਾ, ਤੇ
ਹਾਂਜੀ,
ਇਹ ਚੀਲ ਤੇ ਨਿਕਲਦਾ?
ਨਹੀਂ ਕੋਈ ਖਾਣ ਪੀਣ ਦੇ ਕੰਮ ਨਹੀਂ ਆਉਂਦਾ ਇਹ?
ਚੀਲ ਨਹੀਂ ਨਿਕਲ, ਇਹ ਖਾਣ ਪੀਣ ਦੇ ਵਿੱਚ ਗਿਰੀਆਂ ਨੇ, ਜਿੱਦਾਂ ਮਗਜ ਮੰਨ ਲਓ ਮਗਜ ਹੁੰਦੇ ਆ, ਉਦਾਂ ਦਾ ਟੇਸਟ ਆਉਂਦਾ ਜੀ ਗਿਰੀ ਦੀ ਖਾਓ ਤਾਂ।
ਹਾਂ ਹਾਂ,
ਲੋਕੀ ਖੀਰ ਵੀ ਬਣਾਉਂਦੇ ਤੇ ਗਿਰੀ ਦੀ ਕੱਢ ਕੇ ਜੀ।
ਨਹੀਂ, ਨਾਲ ਪਾਣੀ
ਅੱਛਾ,
ਹਾਂਜੀ ਹਾਂਜੀ, ਪਹਿਲਾਂ ਦੇ ਬਜ਼ੁਰਗ।
ਪਹਿਲਾਂ ਤੇ
ਆ ਦੇਖ ਲਓ, ਇਹਨਾਂ ਨੂੰ ਤਾਂ ਮੈਂ ਜ਼ਿਆਦਾਤਰ ਦੇਖਿਆ ਪਹਾੜਾਂ 'ਚ ਸਜਾਵਟ, ਇਹਨੂੰ ਨਾ ਪਾਲਿਸ਼ ਕਰਕੇ ਸ਼ੋ ਪੀਸ ਟਾਈਪ ਲੋਕਾਂ ਨੇ ਘਰੇ ਰੱਖੇ ਹੁੰਦੇ, ਉੱਥੋਂ ਪਹਾੜਾਂ 'ਚੋਂ ਮਿਲਦੇ ਇਹ।
ਹਾਂਜੀ ਸਰ, ਹਾਂਜੀ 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 ਹਾਂਜੀ
ਪਰ ਤੁਸੀਂ ਇਹਨੂੰ ਵਰਤਦੇ ਫਿਰ ਜਿੱਦਾਂ ਖਾਣ ਪੀਣ ਦੇ ਕੰਮ ਵੀ ਆ ਜਾਂਦਾ ਹੈ।
ਹਾਂਜੀ, ਖਾਣ ਪੀਣ ਦੇ ਕੰਮ ਵੀ ਇਹਦੇ ਵਿੱਚ ਬੀਜ ਹੁੰਦੇ ਆ ਇਹਦੇ ਵਿੱਚ।
ਠੀਕ ਆ, ਠੀਕ ਆ।
ਹਾਂਜੀ, ਇਹਦੇ ਵਿੱਚ ਆਉਂਦੇ ਆ ਬੀਜ ਦੇ। ਇਹ ਜਿਹੜੀ ਚੀਜ਼ ਹੈ ਇੱਦਾਂ ਪਹਿਲਾਂ ਜਦੋਂ ਹੁਣ ਲੱਗਣਾ ਤਾਂ ਉਦੋਂ ਬੰਦ ਹੋਣਾ, ਜਦੋਂ ਬੀਜ ਇਹਦੇ ਵਿੱਚ ਤਿਆਰ ਹੋਣੇ ਸ਼ੁਰੂ ਹੋ ਜਾਣੇ, ਇੱਦਾਂ ਇਹਨੇ ਖਿਲ ਜਾਣਾ ਗੁਲਦਸਤੇ ਦੀ ਤਰ੍ਹਾਂ।
ਅੱਛਾ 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 ਅੱਛਾ, ਦੇਖੋ, ਦੇਖ ਲਓ ਯਾਰ, ਹੈ
ਨੈਟਵਰਕ ਹੀ ਨਹੀਂ ਹੈਗਾ।
ਕਹਿ ਰਹੀ ਆ ਚੀਜ਼ਾਂ, ਸਾਨੂੰ ਬਹੁਤਾ ਨਹੀਂ ਪਤਾ। ਹੋਰ ਇੱਥੇ ਦੀ ਕੋਈ ਖਾਸ ਚੀਜ਼ ਜਿਹੜੀ ਤੁਸੀਂ ਖਾਣ ਪੀਣ ਨੂੰ ਵਰਤਦੇ ਆ ਪਹਾੜਾਂ ਦੇ ਵਿੱਚੋਂ ਜਿਹੜੀ ਇੱਥੋਂ?
ਹਾਂਜੀ। ਖਾਣ ਪੀਣ ਕਚਨਾਰ ਹੁੰਦੀ ਹੈ ਜੀ।
ਕਚਨਾਰ
ਹਾਂਜੀ, ਕਚਨਾਰ ਹੋ ਗਈ।
ਦੇਖ ਲਓ।
ਤੁਸੀਂ ਅੱਗੇ ਵੀ ਪਾਈ ਸੀ ਸ਼ਾਇਦ ਕਚਨਾਰ ਦਾ, ਨਹੀਂ?
ਹਾਂਜੀ,
ਨਹੀਂ, ਮੈਂ ਦੱਸੀ ਸੀ ਕਚਨਾਰ।
ਕੀ ਕਰਦੇ ਕਚਨਾਰ ਨੂੰ?
ਕਚਨਾਰ ਦਾ ਸਬਜ਼ੀ ਬਣ ਜਾਂਦੀ ਹੈ, ਰਾਇਤਾ ਬਣ ਜਾਂਦਾ ਜੀ, ਇੱਦਾਂ
ਮੈਂ ਦੱਸੀ ਸੀ ਕਚਨਾਰ। ਇੱਥੇ ਲੱਗੀ ਹੈ
ਅੱਛਾ ਜੀ, ਉਹ
ਦੀਆਂ ਚੀਜ਼ਾਂ।
ਕਚਨਾਰ ਕਿਤੇ?
ਕਚਨਾਰ ਕਿੱਥੇ ਇੱਥੇ?
ਇੱਥੇ ਹੈ ਨਹੀਂ ਹਾਲੇ ਤੱਕ ਕੋਈ ਦਰਖਤ ਨਹੀਂ ਇੱਥੇ ਲੱਗ ਗਿਆ।
ਅੱਛਾ,
ਹਾਂਜੀ, ਹੈਗੀ ਹੈ ਕਦੀ ਦੂਰ ਦੂਰ ਆ ਵਿੱਚ ਜੰਗਲ ਦੇ ਵਿੱਚ, ਚਿੱਟੇ ਚਿੱਟੇ ਫੁੱਲ ਹੁੰਦੇ ਆ ਜੀ ਲੱਗੇ।
ਅੱਗੇ ਹੋਣੇ ਕਿਤੇ।
ਕਚਨਾਰ ਨੂੰ।
ਹਾਂਜੀ,
ਹੋਰ ਜਿਹੜੀ ਵਰਤਦੇ ਤੁਸੀਂ?
ਕਚਨਾਰ ਹੋ ਗਈ। ਬਾਕੀ ਹੋਰ ਵਿੱਚੋਂ ਜਿੱਦਾਂ ਹੁਣ ਮੰਨ ਲਓ ਵੀ ਕੋਈ ਹੋਰ ਇੱਕ ਹੁੰਦੇ ਆ ਭੋਰੇ ਕਹਿੰਦੇ ਆ, ਖੁੰਬਾਂ ਹੁੰਦੀ, ਮਸ਼ਰੂਮ ਜਿਹਨੂੰ ਕਹਿੰਦੇ ਆ ਜੀ, ਉਹ ਬਰਸਾਤ ਨੂੰ ਨਿਕਲਦੀਆਂ, ਉਹ ਬਹੁਤ ਟੇਸਟੀ ਬਣਦੀ।
ਹਾਂਜੀ ਹਾਂਜੀ। ਅੱਛਾ, ਉਹ ਇਦਾਂ ਹੀ ਤੋੜ ਲੈਂਦੇ ਆ, ਇਦਾਂ ਹੀ ਖਾ ਲੈਂਦੇ ਆ।
ਹਾਂਜੀ, ਇਹਦੀ ਜ਼ਮੀਨ 'ਚੋਂ ਨਿਕਲ ਜਾਂਦੀ ਹੈ।
ਅੱਛਾ, ਜ਼ਮੀਨ ਚੋਂ। ਹਾਂਜੀ।
ਹਾਂਜੀ ਹਾਂਜੀ ਹਾਂਜੀ,
ਖੁੰਬਾ ਲੱਗਦੇ ਤੁਹਾਡੇ ਤੇ?
ਉਹ ਦੇਸੀ ਖੁੰਬਾ ਕਹਿੰਦੇ ਆ।
ਆਪਣੇ ਵੀ ਜ਼ਮੀਨ 'ਚੋਂ ਦੇਸੀ ਖੁੰਬਾਂ ਨਿਕਲ ਜਾਂਦੀ ਆ।
ਹਾਂ ਹਾਂ, ਦੇਸੀ ਖੁੰਬਾ ਉਹ
ਹਾਂਜੀ
ਚਿੱਟੀਆਂ ਨਹੀਂ, ਦੇਸੀ।
ਬਹੁਤ ਵਧੀਆ।
ਹਾਂਜੀ, ਉਹ ਤਾਂ ਬਹੁਤ ਟੇਸਟੀ ਬਣਦੀ ਹੈ,
ਰੰਗ ਕਿਹੜਾ ਹੁੰਦਾ ਉਹਦਾ?
ਅੱਛਾ
ਚਿੱਟੇ ਰੰਗ ਦੀ ਹੁੰਦੀ ਹੈ। ਹਾਂਜੀ, ਇੰਨੀ ਇੰਨੀ ਲੰਬੀ ਖੁੰਬ ਚੱਲ ਜਾਂਦੀ ਹੈ
ਅੱਛਾ।
ਅੱਛਾ ਅੱਛਾ ਅੱਛਾ।
ਜ਼ਮੀਨ ਵਿੱਚ ਉਹ।
ਅੱਛਾ, ਉਹ ਵਰਤਦੇ ਤੁਸੀਂ ਹੈ ਨਾ ਖਾਣ ਨੂੰ।
ਹਾਂਜੀ, ਗੁੱਛੀ ਹੁੰਦੀ ਹੈ ਜੀ, ਗੁੱਛੀ ਜਿੱਦਾਂ ਠੰਡ ਪੈਂਦੀ ਹੈ, ਚੂਆਂ ਦੇ ਕਿਨਾਰੇ ਗੁੱਛੀ ਲੱਗੀ ਹੁੰਦੀ ਹੈ ਜੀ, ਉਹ ਤਾਂ
ਹੋਰ
ਗੁੱਛੀ ਕੀ ਚੀਜ਼?
ਬਹੁਤ ਮਹਿੰਗੀ ਹੁੰਦੀ ਹੈ, ਗੁੱਛੀ ਲੱਗੀ ਹੁੰਦੀ ਹੈ।
ਯਾਰ ਨਵੀਆਂ ਨਵੀਆਂ ਗੱਲਾਂ ਸੁਣੀਆਂ ਅੱਜ ਹੈ।
ਹਾਂਜੀ,
ਖੁੰਬਾ ਦਾ ਪਤਾ, ਐਡੀ ਐਡੀ ਲੰਬੀ ਖੁੰਬ ਗਏ।
ਗੁੱਛੀ।
ਬਰਸਾਤਾਂ ਦੇ ਵਿੱਚ ਆਉਂਗਾ ਤੇ ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ ਹੈ, ਤੇ ਮੈਂ ਤੁਹਾਨੂੰ ਮਿਲੂੰਗਾ ਤੇ ਫਿਰ ਦੱਸਿਓ।
ਹਾਂਜੀ, ਕੋਈ ਗੱਲ ਕੋਈ ਨਹੀਂ। ਠੀਕ ਹੈ ਜੀ। ਹਾਂਜੀ, ਕੋਈ ਨਹੀਂ, ਕੋਈ ਗੱਲ ਕੋਈ ਨਹੀਂ।
ਹਾਂ, ਫਿਰ ਦੇਖਾਂਗੇ। ਮਤਲਬ ਹੁਣ ਤਾਂ ਚਲੋ ਇੱਕ ਇਨਫੋਰਮੇਸ਼ਨ ਹੀ ਆ, ਬਾਕੀ ਡਿਟੇਲ ਚ ਉਦੋਂ ਦੇਖਾਂਗੇ।
ਹਾਂਜੀ ਹਾਂਜੀ
ਬਰਸਾਤਾਂ 'ਚ ਮਤਲਬ ਬਹੁਤੀਆਂ ਚੀਜ਼ਾਂ ਹੁੰਦੀਆਂ ਹੈ ਨਾ।
ਹਾਂਜੀ ਹਾਂਜੀ, ਬਰਸਾਤਾਂ ਵਿੱਚ ਤਾਂ ਜਮਾਂ ਹੀ ਤੁਸੀਂ ਇੱਥੇ ਕਹਿਣਾ ਵੀ ਅਸੀਂ ਰਹੀਏ ਇੱਥੇ, ਜਿੱਦਾਂ ਦੇ ਹਰਿਆਲੀ ਵਗੈਰਾ ਹੁੰਦੀ ਹੈ।
ਅੱਛਾ, ਆਹੋ, ਨਹੀਂ ਨਹੀਂ, ਉਹ ਤਾਂ ਹੈ ਗੱਲ।
ਹਾਂਜੀ,
ਚਲੋ ਆਜੋ ਜੀ ਭਾਜੀ ਫਿਰ।
ਚਲੋ ਜੀ।
ਆਜੋ ਜੀ, ਸ਼ੁਕਰੀਆ, ਆਜੋ ਜੀ। ਕਿੰਨਾ ਲਵਾ ਲਿਆ ਉਹ, ਦੇਖ ਲਓ। ਆ ਮੈਨੂੰ ਵਿਊ ਪਿਛਲੀ ਵਾਰੀ ਬਹੁਤ ਸੋਹਣਾ ਲੱਗਾ ਤੇ ਮੈਨੂੰ ਪਤਾ ਹੀ ਤੁਸੀਂ ਵੀ ਇੱਥੇ ਰੁਕਣਾ ਆ। ਹੈਂ ਭਾਜੀ, ਮੈਨੂੰ ਪਤਾ ਹੀ ਤੁਸੀਂ ਇੱਥੇ ਰੁਕਣਾ ਹੀ ਰੁਕਣਾ ਆ।
ਠੀਕ ਹੈ ਜੀ।
ਦਿਓ ਭਾਈ ਨੰਬਰ।
ਦੇਖੋ ਭਾਜੀ, ਉਦਾਂ ਇੱਥੇ ਸਾਈਡ ਜੇ ਨੂੰ ਸਿਲੰਡਰ ਲਾਇਆ ਹੋਵੇ,
ਹਾਂ ਬਿਲਕੁਲ।
ਇੱਥੇ ਆਰਾਮ ਨਾਲ ਚਟਾਈ ਵਿਛਾ ਕੇ ਖਾਵੇ ਪੀਵੇ ਤੇ ਆਰਾਮ ਨਾਲ ਘਰ ਨੂੰ ਜਾਵੇ।
ਆਪਣਾ ਪਿੰਡ ਕੋਟ ਹੈ ਕਿ ਪਟਿਆਲਾ?
ਇੱਥੇ ਮੈਂ ਕਹਿੰਦਾ ਬੈਟ ਬਾਲ ਲਾਇਆ ਪਿਆ, ਮੈਦਾਨ ਵੀ ਹੈਗਾ ਅੱਗੇ, ਬੈਡਮਿੰਟਨ
ਹਾਂ, ਪਲੇਨ ਹੈਗਾ ਏਰੀਆ,
ਖੇਲਦੇ ਬੱਚੇ ਵੀ,
ਹੈ।
ਪਲੇਨ ਏਰੀਆ।
ਖੇਲਦੇ ਬੱਚੇ ਵੀ।
ਮੈਂ ਉਹੀ ਕਹਿੰਦਾ ਨਾ, ਉਹ ਅੱਗੇ ਦੇਖੋ ਕਿੰਨਾ ਵਧੀਆ
ਏਰੀਆ ਤਾਂ ਬਹੁਤ ਵਧੀਆ, ਬਸ
ਆਇਆ।
ਸਮਾਨ ਸਮੂਨ ਲਿਆਂਦਾ ਔਖਾ, ਖਾਣ
ਹਾਂਜੀ ਹਾਂਜੀ, ਸਮਾਨ ਦਾ।
ਨਹੀਂ ਉਹ ਤਾਂ ਭਾਜੀ
ਪੀਣ ਦਾ ਕੁਝ ਲਿਆਉਣਾ ਹੋਵੇ।
ਹਾਂਜੀ ਹਾਂਜੀ,
ਇਹ ਤਾਂ ਹੈ।
ਆਪਾਂ ਅਗਲੀ ਵਾਰ ਕੈਂਪਿੰਗ ਕਰਾਂਗੇ ਆ ਕੇ।
ਹਾਂ, ਕਰਾਂਗੇ ਬਿਲਕੁਲ।
ਜਿੱਦਾਂ ਦਾ ਏਰੀਆ ਹੋਵੇ ਉਦਾਂ ਦਾ ਬੰਦਾ ਹੋ ਜਾਂਦਾ ਜੀ।
ਹੋ ਜਾਂਦਾ ਜੀ, ਹੋ ਜਾਂਦਾ।
ਸਮਾਨ ਜਿੱਦਾਂ ਹੁਣ ਇਕੱਠਾ ਫਿਰ ਸਮਾਨ ਲਿਆਉਣਾ ਪੈਂਦਾ।
ਸਹੀ ਗੱਲ ਤੁਹਾਡੀ, ਬਿਲਕੁਲ ਬਿਲਕੁਲ।
ਹਾਂਜੀ
ਚਲੋ ਆਪਾਂ ਤਾਂ ਇਹੀ ਦੁਆ ਕਰਦੇ ਆਂ ਇਹਦੇ ਵੱਲ ਵੀ ਕਿਸੇ ਦੀ ਨਿਗਾਹ ਜਾਵੇ, ਕੋਈ ਸਰਕਾਰ ਦੀ, ਇਹਦਾ ਘੱਟੋ ਘੱਟ ਸੜਕਾਂ ਸੋਹਣੀਆਂ ਹੋਣ ਤੇ ਕੁਛ ਕੁ ਹਸਪੀਟਲ ਖੁੱਲਣ ਇੱਥੇ, ਠੀਕ ਹੈ ਜੀ।
ਹਾਂਜੀ, ਸਰਕਾਰ ਕਰੇ ਕੋਈ, ਹਾਂਜੀ, ਕੋਈ ਕਰੇ ਸਾਡੇ ਬਾਰੇ ਕੋਈ ਸੋਚੇ। ਹਾਂਜੀ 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 ਹਾਂਜੀ
ਸਕੂਲ ਹਾਇਰ ਐਜੂਕੇਸ਼ਨ ਤੱਕ ਇਦਾਂ ਦੇ ਕੋਰਸਸ ਖੁੱਲਣ ਇੱਥੇ ਜਿਹੜੇ ਥੱਲੇ ਵਾਲੇ ਲੋਕ ਵੀ ਉੱਪਰ ਕਰਨ ਆਉਣ।
ਹਾਂਜੀ ਹਾਂਜੀ, ਕਿਉਂਕਿ ਅਸੀਂ ਦਿਹਾੜੀਦਾਰ ਬੰਦੇ, ਅਸੀਂ ਨਹੀਂ ਦੂਰ ਪਰ ਜਾ ਸਕਦੇ, ਕਿੱਦਾਂ ਪੜ੍ਹਾਈ ਹੈ ਜੀ।
ਹਾਂਜੀ ਹਾਂਜੀ। ਚਲੋ ਆਪਣਾ ਭਾਜੀ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ
ਹਾਂਜੀ, ਵੈਸੇ ਪੱਕਾ ਸੰਜੀਵ ਕੁਮਾਰ ਹੈ ਜੀ।
ਸੰਜੀਵ ਕੁਮਾਰ। ਚਲੋ ਬਹੁਤ ਸੋਹਣਾ ਲੱਗਾ ਭਾਜੀ ਤੁਹਾਨੂੰ ਮਿਲ ਕੇ, ਜਾਣ ਕੇ, ਸਾਰੀ ਜਾਣਕਾਰੀ ਵੀ ਜਿਹੜੀ ਤੁਸੀਂ ਦੱਸੀ।
ਹਾਂਜੀ ਹਾਂਜੀ,
ਤੇ ਦੇਖ ਲਓ, ਕੁਝ ਨਹੀਂ ਪਤਾ ਹੁੰਦਾ ਕਿੱਥੋਂ ਇਨਫੋਰਮੇਸ਼ਨ ਕਿੱਦਾਂ ਦੀ ਮਿਲ ਜਾਣੀ ਹੈ। ਹੈਂ, ਚਲੋ ਚੱਲੀਏ ਜੀ ਫਿਰ।
ਚਲੋ ਜੀ।
ਜਿੰਨਾ ਝਾੜ ਤੁਸੀਂ ਹੁਣ ਲੈਣਾ ਨਾ ਕੈਮੀਕਲ ਨਾਲ,
ਹਾਂਜੀ, ਘਟਦਾ।
ਹਾਂਜੀ,
ਇਹ ਤੋਂ 1.5 ਗੁਣਾ ਝਾੜ ਆ ਜਾਊਗਾ। ਉਹ ਆਣਾ ਕਿੱਦਾਂ ਵਾ?
ਹਾਂ
ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ।
ਹਾਂ, ਮਿਹਨਤ ਜ਼ਿਆਦਾ, ਬਸ ਇਹੀ ਹੈ ਨਾ।
ਮੇਰੀ ਕੋਈ ਬੈਕਗ੍ਰਾਉਂਡ ਨਹੀਂ ਖੇਤੀ ਦੀ, ਮੈਂ ਸਿਰਫ ਆਬਜ਼ਰਵ ਕੀਤਾ ਇੱਕ।
ਹਾਂ ਹਾਂ ਹਾਂ,
ਦੁਖਦੀ ਹੋਵੇ ਨਾ ਦਾੜ,
ਭਾਜੀ ਨੂੰ ਕਹਿੰਦਾ ਮੈਂ।
ਹਾਂਜੀ।
ਬੰਦੇ ਦੇ ਦੰਦ ਵਗੈਰਾ ਦੁਖਦੇ, ਕੀੜਾ ਲੱਗਾ ਹੋਵੇ, ਇੱਕ ਵਾਰੀ ਦੁੱਧ ਲਾਓ, ਦਾੜ ਹੀ ਦੰਦ ਹੀ ਤੁਹਾਡਾ ਨਿਕਲ ਸਕਦਾ, ਉੱਥੇ ਹੀ ਲਾਣਾ।
ਅੱਛਾ, ਰਜੈਣ।
ਡਬਰ ਲਾਲ ਮੇਰਾ ਬੁੱਲ ਪਾੜ ਦਿੰਦੀ ਹੈ ਨਾ ਥੋੜਾ ਜਿਹਾ।
ਹਾਂ,
ਤਾਂ ਸੌ ਜਿਹਾ ਲੱਗਦਾ ਵਾ, ਇੰਨਾ ਹਰਾਮੀ ਕਿਉਂ ਹੈ?
ਹਾਂਜੀ,
ਸਾਊ ਹੀ ਹਰਾਮੀ ਹੁੰਦੇ ਕਈ ਵਾਰੀ, ਵਰਤ ਕੇ ਪਤਾ ਲੱਗਦਾ ਬੰਦੇ ਨਾਲ ਐ ਬਈ। ਇਹ ਕਿਸ ਕੰਮ ਆਉਂਦੇ ਕੰਬਲ?
ਖਾ ਸਕਦੇ ਫੜ ਕੇ ਨਹੀਂ?
ਇਹ ਦਵਾਈਆਂ ਦੁਈਆਂ 'ਚ ਨਹੀਂ ਖਾਏ, ਦਵਾਈਆਂ 'ਚ ਪੈਂਦੇ ਆ।
ਆਹ ਦੇਖ ਲਓ।
ਕਬੀਲਾ ਬਣਦਾ ਇਹਦਾ, ਕਬੀਲਾ ਕਹਿੰਦੇ ਆ ਇਹਨੂੰ, ਕਬੀਲਾ।
ਹਾਂਜੀ, ਦੱਸਿਓ ਮੇਰੇ ਵਿਊਅਰਸ ਨੂੰ ਜੇ ਪਤਾ ਹੋਵੇ ਕਾਹਦਾ ਬੂਟਾ ਇਹ। ਘਰ ਬਹੁਤ ਸੋਹਣਾ ਯਾਰ। ਆ ਦੇਖੋ, ਆ ਵੈਸੇ ਆ ਦੇਖੋ ਪਿੱਛੇ ਭਾਜੀ, ਆਹ ਬੈਕ ਸਾਈਡ ਤੇ ਦੇਖੋ ਤਾਂ ਘਰ ਸਲੇਟਾਂ ਵਾਲੇ ਹੈ, ਪੱਥਰ ਪਾਏ ਹੋਆ, ਹੋਰ
ਬਿਲਕੁਲ। ਆਹ ਦੇਖੀ, ਪੱਥਰ ਪਾਏ ਆ। ਪੱਥਰ ਪਾਏ ਨੇ।
ਆ ਵੀ ਪੱਥਰ ਹੀ ਆ।
ਸਲੇਟਾਂ।